ਹਾਂਜੀ ਦੋਸਤੋ ਜੀ, ਪਿੱਛੋਂ ਚੈੱਕ ਕਰ ਲਓ, ਲੈ ਮਾਰੋ ਥਣ ਹਵਾਨੇ ਦੀ ਚੈੱਕ ਕਰ ਲਓ। ਢਿੱਲ ਢੁੱਲ ਹਜੇ ਪਈ ਐ, ਬਾਕੀ ਤਿਆਰ ਹੋਊਗੀ ਹਜੇ। ਮਾਰ ਲਓ ਨਿਗਾਹ ਕਰਾਂ, ਲੈ ਮੋੜ ਲਿਆ ਕਰਾਂ ਬਾਈ। ਚੈੱਕ, ਠੰਡੀ ਸੀਲ ਪੂਰੀ ਆ ਬਾਈ, ਥਣਾਂ ਨੂੰ ਹੱਥ ਜਿਵੇਂ ਮਰਜ਼ੀ ਲਾਈ ਜਾਂਦਾ, ਕਰ ਲਓ ਚੈੱਕ। ਇਹ ਨਹੀਂ ਬਾਈ ਬੁੜੀਆਂ ਚੋਂਦੀਆਂ, ਬੰਦੇ ਤੋਂ ਹੱਥ ਨਹੀਂ ਲਵਾਉਂਦੀ। ਮਾਰ ਲਓ ਨਿਗਾਹ ਕਰਾਂ। ਤੇ ਬਾਕੀ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਤਰਸੇਮ ਦੇ ਘਰੇ, ਪਿੰਡ ਝੋਰੜ ਖੜੇ ਆ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਕੋਲੇ ਨਾ ਤੀਜਾ ਸੂਆ, ਤੁਸੀਂ ਸਕਰੀਨ ਤੇ ਦੇਖ ਲਓ, ਗਾਂ ਸੂਣ ਵਾਲੀ ਆ। ਬਾਕੀ ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ, ਕੱਦ ਕਾਠ ਦੀ ਚੈੱਕ ਕਰ ਲਓ। ਬਾਕੀ ਤੁਹਾਨੂੰ ਆਪਾਂ ਥਣ ਹਵਾਨੇ ਦੀ ਵੀ ਦਿਖਾ ਦਿੰਦੇ ਆ, ਇੱਕ ਵਾਰੀ ਨਿਗਾਹ ਮਾਰ ਲਓ। ਥੋੜਾ ਫੋਨ ਤੋਂ ਉਪਰਾ ਕਰਦੀ ਆ, ਕਰਿਓ ਚੈੱਕ ਕਰਾਂ। ਚਾਰੇ ਥਣ ਵਿਥੀ ਤੇ ਥਣ ਲੱਗੇ ਆ। ਤੇ ਬਾਕੀ ਆਪਾਂ ਨਾ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੱਸਾਂਗੇ। ਘਰੇਲੂ ਵੀਰ ਕੋਲੇ ਪਸ਼ੂ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਬਾਕੀ ਪਸ਼ੂ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਕਿਵੇਂ ਲੱਗਦੀ ਹੈ ਵੀਰ ਦੀ ਤੁਹਾਨੂੰ ਗਾਂ, ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਸਾਰੇ ਵੀਰ ਫੋਲੋ ਕਰ ਲਓ। ਤੇ ਕਰਾਉਣੇ ਆ ਬਾਈ ਨਾਲ ਗੱਲਬਾਤ ਤੇ ਲੈਣੇ ਆ ਸਾਰੀ ਜਾਣਕਾਰੀ। ਆਜੋ ਕਰਾਈਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਮ ਬੋਲ ਦਿਓ ਜੀ।
ਤਰਸੇਮ ਸਿੰਘ ਬਾਈ ਜੀ।
ਠੀਕ ਹੈ ਬਾਈ, ਆਪਾਂ ਪਿੰਡ ਝੋਰੜ,
ਪਿੰਡ ਝੋਰੜ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਔਲਖਾਂ ਦੇ ਨਾਲ ਆ ਜਮਾਂ ਪਿੰਡ ਝੋੜ।
ਠੀਕ ਹੈ, ਔਲਖਾਂ ਤੋਂ ਸ਼ਿਵਦੇ ਵਾਲੇ ਪਾਸੇ ਬਾਈ 3 ਕਿਲੋਮੀਟਰ ਹਨਾ।
ਹਾਂਜੀ, ਛਿਪਦੇ ਵਾਲੇ ਪਾਸੇ। ਹਾਂਜੀ।
ਠੀਕ ਹੈ, ਜੇ ਗੱਲ ਕਰੀਏ ਜੀ, ਇਹ ਕਿਹੜੇ ਸੂਏ ਸੂਣ ਵਾਲੀ ਗਾਂ ਜੀ?
ਇਹ ਬਾਈ ਸਹੀ ਤਾਂ ਤੀਜੇ ਸੂਏ ਆ, ਐਵੇਂ ਗੱਪ ਮਾਰ ਦਈਏ ਭਾਵੇਂ ਦੂਜੇ ਕਹਿ ਦਈਏ ਆਪਾਂ, ਪਰ ਹੈ ਤੀਜੇ ਸੂਏ।
ਤੀਜਾ ਸੂਆ, ਠੀਕ ਹੈ। ਘਰ ਦੀ ਆ?
ਘਰ ਦੀ ਆਪਦੀ ਹੈ।
ਠੀਕ ਹੈ, ਜੇ ਗੱਲ ਕਰੀਏ ਬਈ ਆਪਾਂ ਦੂਜੇ ਸੂਏ ਦੁੱਧ ਕਿੰਨਾ ਦਿੱਤਾ ਨੇ?
ਦੁੱਧ ਨੇ ਬਈ 12 ਤੋਂ 13, ਜੇ ਸੇਵਾ ਕਰਦੀ ਹੈ 14 ਵੀ ਕਰ ਜਾਂਦੀ ਸੀਗੀ, ਪਰ ਆਪਣੀ ਸੇਵਾ ਘੱਟ ਸੀਗੀ, ਕੰਮ ਕਈ ਸੀਗੇ ਉਲਝਣਾ, ਤਾਂ ਕਰਕੇ ਵੀ 13 ਕੁ ਲੀਟਰ ਦਿੱਤਾ ਹੈ।
ਠੀਕ ਹੈ, ਠੀਕ ਹੈ, 13 ਕੁ ਲੀਟਰ। ਤੇ ਹੁਣ ਆਸਮੇ ਤੇ ਕਿੰਨੀ ਕੁ ਦੇ ਆ?
ਆਹ ਮੇਰੇ ਬਈ ਜੇ ਕੋਈ ਸੇਵਾ ਕਰਨ ਵਾਲਾ ਹੋਵੇ ਤਾਂ 14 15 ਤੋਂ 16 ਵੀ ਜਾ ਸਕਦੀ ਹੈ, ਨਹੀਂ 15 14 ਦੀ ਤਾਂ ਗਾਰੰਟੀ ਹੈ, ਗਾਰੰਟੀ ਹੈ ਇਹਨਾਂ ਦਾ ਵੀ।
ਠੀਕ ਹੈ, 13 14 ਦੀ ਤਾਂ ਗਾਰੰਟੀ ਆ ਵੀ ਇਹਨਾਂ ਦਾ ਕੱਢੂਗੀ।
ਤੇ ਦੁੱਧ ਵੀ ਮੈਂਹ ਵਰਗਾ ਬਈ, ਐ ਸੰਘਣਾ, ਪੂਰੀ ਫੈਂਟ ਆਉਂਦੀ ਹੈ, ਇਸ ਚੀਜ਼ ਦੀ ਗਾਰੰਟੀ ਹੈ।
ਠੀਕ ਹੈ, ਕਿੰਨੇ ਰੁਪਏ ਲੱਗਦਾ ਰਹਿੰਦਾ ਆਪਣਾ ਦੁੱਧ ਮੰਨ ਕੇ ਚੱਲੋ?
ਆਪਣਾ ਮੰਨ ਕੇ ਚੱਲੋ ਵੀ 48 50 48 50 ਇੱਥੇ ਦੇ ਵਿੱਚ ਵਿੱਚ ਰਹਿੰਦਾ, ਲੱਗਦਾ ਰਹਿੰਦਾ।
ਠੀਕ ਹੈ, 48 50 ਲੱਗਦਾ ਰਿਹਾ ਦੁੱਧ। ਠੀਕ ਹੈ, ਡੈਰੀ ਤੇ ਪਾਉਂਦੇ ਸੀ।
ਡੈਰੀ ਤੇ ਪਾਉਣੇ ਆ, ਜਦੋਂ ਮਰਜ਼ੀ ਪੁੱਛ ਸਕਦੇ ਆ।
ਠੀਕ ਹੈ, ਜੇ ਗੱਲ ਕਰੀਏ ਆਪਾਂ ਠੰਡੀ ਸੀਲ ਦੀ,
ਪੂਰੀ ਗਾਰੰਟੀ ਹੈ ਥਣਾਂ ਦੀ, ਲੇਵੇ ਦੀ, ਸਾਰੇ ਪਾਸੇ ਫੁੱਲ ਗਾਰੰਟੀ ਹੈ। ਬਿਨਾਂ ਨਿਆਣੇ ਤੋਂ ਚੋਣੇ ਆ ਅਸੀਂ, ਬਿਨਾਂ ਨਿਆਣੇ ਤੋਂ ਚੋਣੇ ਆ ਅਸੀਂ ਸਾਰੀਆਂ ਗਾਈਆਂ।
ਬਿਨਾਂ ਨਿਆਣੇ ਤੋਂ ਨਿਆਣਾ ਪਾਉਂਦੇ ਨਹੀਂ? ਠੀਕ ਹੈ, ਬਿਨਾਂ ਨਿਆਣੇ ਤੋਂ ਪੂਰੀ ਠੰਡੀ ਸੀਲ ਹੈ।
ਹਾਂ, ਪੂਰੀ ਠੰਡੀ ਸੀਲ ਹੈ, ਕਿਉਂਕਿ ਪਹਿਲਾਂ ਘਰੇ ਕੰਮ ਕਰਦੇ ਸੀ ਤਾਂ ਕਰਕੇ ਸਾਂਭੀ ਜਾਂਦੇ ਸੀਗੇ।
ਹੈਂ? ਠੀਕ ਹੈ,
ਹੁਣ ਮੈਂ ਸ਼ਹਿਰ ਕੰਮ ਕਰ ਲਿਆ, ਸਾਂਭਦੇ ਨਹੀਂਗੇ ਤੇ ਪੱਠਾ ਨੀਰਾ ਹੈ ਨਹੀਂਗਾ, ਤਾਂ ਕਰਕੇ ਹੁਣ ਗਾਈਆਂ ਵੀ ਵੇਚਣੀਆਂ ਦੋ ਤੇ ਦੋ ਹੀ ਰੱਖਣੀਆਂ, ਘਟਾਉਣੇ ਆ ਤੇ ਦੋ ਹੀ ਰੱਖਣੀਆਂ ਆਪਾਂ, ਤਾਂ ਕਰਕੇ ਵੇਚਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਪਸ਼ੂ ਘਟਾਉਣੇ ਆਪਣੇ ਕੋਲੇ ਹੋਰ ਵੀ ਪਸ਼ੂ ਹੈਗੇ ਨਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਾਂ ਤੋਰ ਕੇ ਦਿਖਾ ਦਈਏ ਮਾੜਾ ਜਿਹਾ ਜੀ?
ਬਿਲਕੁਲ ਜੀ ਬਿਲਕੁਲ।
ਲੈ ਖੋਲਿਓ ਫਿਰ ਕਰਨ ਮਾੜਾ ਜਿਹਾ। ਹਾਂਜੀ ਦੋਸਤੋ ਜੀ, ਪਿੱਛੋਂ ਚੈੱਕ ਕਰ ਲਓ, ਲੈ ਮਾਰੋ ਥਣ ਹਵਾਨੇ ਦੀ ਚੈੱਕ ਕਰ ਲਓ। ਢਿੱਲ ਢੁੱਲ ਹਜੇ ਪਈ ਐ, ਬਾਕੀ ਤਿਆਰ ਹੋਊਗੀ ਹਜੇ। ਮਾਰ ਲਓ ਨਿਗਾਹ ਕਰਾਂ, ਲੈ ਮੋੜ ਲਿਆ ਕਰਾਂ ਬਾਈ, ਚੈੱਕ ਕਰ ਲਓ ਤੁਸੀਂ। ਬਾਕੀ ਕਿੰਨੇ ਦਿਨ ਲੈ ਜੂਗੀ ਬਾਈ ਇਹ ਜੀ?
ਇਹ ਬਾਈ 6 ਤੋਂ 8 ਦਿਨ ਲੈ ਜਾਊਗੀ ਹਲੇ।
ਅੱਛਾ, ਦਿਨ ਪੂਰੇ ਹੋਣ ਚ ਪਏ ਆ,
ਹਾਂ, 8 ਤਰੀਕ ਨੂੰ ਇਹਦੇ ਦਿਨ ਪੂਰੇ ਆ ਬਾਈ।
8 ਤਰੀਕ ਨੂੰ ਦਿਨ ਪੂਰੇ ਆ।
ਹਾਂ ਸਹੀ, 8 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਹੈ ਜੀ,
2 ਦਿਨ ਪਹਿਲਾਂ ਵੀ ਸੂ ਪੈਂਦਾ ਪਸ਼ੂ, 2 ਦਿਨ ਬਾਅਦ ਮਗਰੋਂ ਲੇਟ ਵੀ ਹੋ ਜਾਂਦਾ।
ਬਾਅਦ ਚ ਵੱਧ ਵੀ ਲਿਆ ਸਕਦਾ।
ਹਾਂ, ਵਾਧ ਘਾਟ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਉਹ ਅੱਡੋ ਅੱਡ ਸੇਵਾ ਤੇ ਸਾਂਭਣ ਵਾਲਾ ਬੰਦਾ ਹੋਵੇ ਤਾਂ ਜਿੰਨਾ ਮਰਜ਼ੀ ਦੁੱਧ ਕੱਢ ਲਾ, ਜਿੰਨਾ ਮਰਜ਼ੀ ਕੱਢ ਲਾ।
ਠੀਕ ਹੈ, ਜਿੰਨਾ ਮਰਜ਼ੀ ਕੱਢ ਲੈ। ਹੈਂ,
ਨਾਲੇ ਮੈਂਹ ਵਰਗੀ ਐ, ਇਹ ਜਿਹੀ ਗੱਲ ਨਹੀਂ ਵੀ ਕੋਈ ਇਹ 'ਚ ਕੋਈ ਫਰਕ ਆ ਜਾਏਗਾ।
ਠੀਕ ਹੈ, ਠੀਕ ਹੈ।
ਥਣ ਆਪਾਂ ਤੁਹਾਨੂੰ ਦੋਸਤੋ ਇਧਰੋਂ ਦਿਖਾ ਦਿੰਦੇ ਆ ਇੱਕ ਵਾਰੀ ਥੋੜਾ ਜਿਹਾ।
ਐ ਜਮਾਂ ਥਣ ਇੱਕੋ ਜਿਹਾ, ਥੋੜਾ ਜਿਹਾ ਵੀ ਡਾਕਟਰ ਕਰਕੇ ਡਰ ਜਾਂਦੀ ਹੈ ਵੀ ਡਾਕਟਰ ਘਰੇ ਆਉਂਦਾ ਉਹਦਾ ਕਰਕੇ ਵੀ ਉਵੇਂ ਸਮਝੀ ਖੜੀ ਹੈ, ਨਹੀਂ ਉਹ ਕੋਈ ਚੱਕਰ ਨਹੀਂਗਾ।
ਠੀਕ ਹੈ, ਲੈ ਕਰ ਲਓ ਚੈੱਕ ਤੁਸੀਂ, ਥਣਾਂ ਤੇ ਨਿਗਾਹ ਮਾਰ ਲਓ। ਠੀਕ ਹੈ, ਠੀਕ ਹੈ।
ਚੋਣ ਵਾਲਾ ਬਿਨਾਂ ਨਿਆਣੇ ਤੋਂ ਬੈਠਾ ਰਵੇ, ਕੋਈ ਚੱਕਰ ਨਹੀਂਗਾ।
ਠੀਕ ਹੈ, ਠੀਕ ਹੈ। ਹਾਂਜੀ ਬਾਈ, ਰੇਟ ਕਿੰਨਾ ਰੱਖਿਆ ਇਹਦਾ ਫਿਰ?
ਰੇਟ ਬਾਈ ਆਪਾਂ ਫੋਨ ਤੇ ਕਰ ਲਾਵੇ, ਜੋ ਵੀ ਫੋਨ ਕਰੂਗਾ ਉਸ ਹਿਸਾਬ ਜਾਇਜ਼ ਹੋਊਗਾ, ਆਪਾਂ ਵੱਧ ਨਹੀਂ ਮੰਗਦੇ, ਆਪਾਂ ਤਾਂ ਵੇਚਣਗੇ ਹੀ ਆ ਬਾਈ, ਕਿਉਂਕਿ ਹੁਣ ਸਾਂਭਦੇ ਹੈ ਨਹੀਂ ਪਸ਼ੂ ਇੰਨੇ, ਤਾਂ ਕਰਕੇ ਵੇਚਣਗੇ।
ਠੀਕ ਹੈ, ਰੇਟ ਜਾਇਜ਼ ਹੋਊਗਾ ਬਾਈ? ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਠੀਕ ਹੈ, ਤੇ ਨੰਬਰ ਬੋਲ ਦੀਂ ਆਪਣਾ ਬਾਈ।
98763 90925, 98763 90925।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦੀਂ। ਠੀਕ ਹੈ, ਠੰਡੀ ਸੀਲ ਪੂਰੀ ਹੈ ਬਾਈ, ਥਣਾਂ ਨੂੰ ਹੱਥ ਜਿਵੇਂ ਮਰਜ਼ੀ ਲਾਈ ਜਾਂਦਾ, ਕਰ ਲਓ ਚੈੱਕ। ਇਹ ਨਹੀਂ ਬਾਈ ਬੁੜੀਆਂ ਚੋਂਦੀਆਂ, ਬੰਦੇ ਤੋਂ ਹੱਥ ਨਹੀਂ ਲਵਾਉਂਦੀ, ਮਾਰ ਲਓ ਨਿਗਾਹ ਕਰਾਂ। ਤੇ ਬਾਕੀ ਨੰਬਰ ਆਪਾਂ ਬਾਈ ਦਾ ਲੈ ਤਾ, ਸਕਰੀਨ ਤੇ ਨੰਬਰ ਚਲਾਵਾਂਗੇ। ਤੇ ਜੇ ਆਪਣੀ ਵੀਡੀਓ ਚੰਗੀ ਲੱਗਦੀ ਆ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।